ਲਓ, ਮਹਿਲ ਕਲਾਂ ਦੀ ਟੀਮ ਜਿਹੜੀ ਇੱਧਰ ਖੇਤਾਂ ਵਾਲੇ ਪਾਸੇ ਮੇਰੇ ਸੱਜੇ ਹੱਥ ਆ, ਇੱਧਰ ਸੜਕ ਵਾਲੇ ਪਾਸੇ ਜਿਹੜੀ ਟੀਮ ਚਾਂਗਲੀ ਦੀ ਪਹੁੰਚ ਚੁੱਕੀ ਆ। ਪ੍ਰਦੀਪ ਚਾਂਗਲੀ ਤੇ ਨਾਲ ਗੁਰਪ੍ਰੀਤ ਸੰਗਾਲੀ, ਰਿੰਕੂ ਸਿੱਧੂ ਹੋਣਾਂ ਦੀ ਇਹ ਸਪਾਂਸਰ ਕੀਤੀ ਟੀਮ ਹੈ, ਜਿੱਥੇ ਦੂਜਾ ਇਨਾਮ ਦਿੱਤਾ, ਉੱਥੇ ਅਬਦੁਲ ਹਮੀਦ ਨੇ ਫਸਟ ਇਨਾਮ ਦਿੱਤਾ ਇਸ ਕਬੱਡੀ ਕੱਪ ਦਾ ਆਸਟ੍ਰੇਲੀਆ ਤੋਂ। ਧੰਨਵਾਦ ਆ, ਵੱਡੀ ਮੁਬਾਰਕਬਾਦ ਹੈ ਬਹੁਤ ਬਹੁਤ ਅੱਜ ਦੇ ਇਸ ਕਬੱਡੀ ਕੱਪ ਦੇ ਲਈ। 31,000 ਦੇ ਸਪਾਂਸਰ ਨੇ ਬੈਸਟ ਰੇਡਰ ਤੇ ਜਾਫੀ ਵਾਲੇ ਸਾਡੇ ਵੀਰ ਆਦਲ ਭੱਟੀ ਤੇ ਇਰਫਾਨ ਬਾਈ ਹੋਣਾਂ ਦਾ ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ।
ਹੈਲੋ।
ਮੁਹੰਮਦ ਇਰਫਾਨ ਤੇ ਆਦਲ ਭੱਟੀ ਜਿਨ੍ਹਾਂ ਨੇ 31-31 ਹਜ਼ਾਰ ਸਪਾਂਸਰ ਕੀਤਾ। Over to.
ਅੱਜ ਦੇ ਇਸ ਪੰਜਵੇਂ ਖੇਡ ਮੇਲੇ ਦੇ ਉੱਪਰ ਜਿਹੜੀਆਂ ਮਾਨਯੋਗ ਸ਼ਖਸੀਅਤਾਂ ਦਾ ਕਲੱਬ ਵੱਲੋਂ ਅਸੀਂ ਸਨਮਾਨ ਕਰਨਾ ਹੈ, ਉਹ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਟੇਜ ਦੇ ਨੇੜੇ ਹੀ ਰਹਿਣ। ਜਦੋਂ ਵੀ ਕੋਈ ਖਾਸ ਸ਼ਖਸੀਅਤ ਆਈ ਤਾਂ ਉਸ ਦੇ ਹੱਥੋਂ ਅਸੀਂ ਉਹਨਾਂ ਦਾ ਮਾਨ ਸਨਮਾਨ ਕਰਾਂਗੇ। ਜਿਹੜੇ ਬੰਦਿਆਂ ਨੂੰ ਮਾਨ ਸਨਮਾਨ ਪ੍ਰਾਪਤ ਕਰਨਾ, ਉਹਨਾਂ ਦੇ ਨਾਂ ਇਸ ਤਰ੍ਹਾਂ ਨੇ: ਗੁਰਪ੍ਰੀਤ ਸਿੰਘ ਫੌਜੀ, ਮੁਹੰਮਦ ਅਸਲਮ ਪੰਜਾਬ ਮੰਡੀ ਬੋਰਡ, ਰੁਲਦੂ ਭੱਟੀ, ਮੁਹੰਮਦ ਇਲਿਆਸ ਜੋ ਪੰਜਾਬ ਪੁਲਿਸ ਦੇ ਵਿੱਚ ਹੈ, ਅਖਤਰ ਭੱਟੀ, ਲੋਕੀ ਵੀ ਕਹਿ ਦਿੰਦੇ ਅਸੀਂ ਇਹਨੂੰ, ਜਾਮੀਨ ਭੱਟੀ, ਯਾਸੀਨ ਭੱਟੀ, ਮੁਹੰਮਦ ਅਸ਼ਰਫ ਭੱਟੀ, ਆਸਫ ਭੱਟੀ, ਇਸ ਦੇ ਨਾਲ ਹੀ ਆਰਫ ਡੈਰੀ ਵਾਲਾ, ਬੂਟਾ ਲੱਕੜੀ ਵਾਲਾ ਤੇ ਮੁਹੰਮਦ ਅਕਰਮ ਡਾਕਟਰ ਹੈ ਇਹ ਮੁੰਡਾ, ਮੁਹੰਮਦ ਅਸਲਮ ਫੌਜੀ, ਸਰਦਾਰ ਗੁਰਜੰਟ ਸਿੰਘ ਪੱਤੜ, ਪੱਪੀ ਪਾਈ, ਜਥੇਦਾਰ ਸਰਦਾਰ ਕਰਨੈਲ ਸਿੰਘ, ਜਿਨ੍ਹਾਂ ਦਾ ਮੁੰਡਾ ਹਰਪ੍ਰੀਤ ਇੰਦਰ ਸਿੰਘ ਫੌਜੀ, ਜਿਹਦੀ ਸ਼ਹੀਦੀ ਯਾਦ ਦੇ ਵਿੱਚ ਇਹ ਖੇਡ ਮੇਲਾ ਹੋ ਰਿਹਾ, ਉਹਨਾਂ ਦੇ ਪਿਤਾ ਜੀ ਨੇ ਜਥੇਦਾਰ ਸਰਦਾਰ ਕਰਨੈਲ ਸਿੰਘ ਜੀ, ਮੁਹੰਮਦ ਅਨਵਰ ਸੋਮੀ, ਕਾਲਾ ਦਰਜੀ ਜੋ ਸੱਦੋਪੁਰ ਤੋਂ ਸਾਡੇ ਪਿੰਡ ਦਰਜੀ ਦਾ ਦੁਕਾਨ ਕਰਦੇ ਨੇ, ਕਾਲਾ ਦਰਜੀ, ਸ਼ਮਸ਼ਾਦ ਮੈਡੀਕਲ ਹਾਲ, ਮੁਹੰਮਦ ਸਮੀਰ ਬੱਗਾ, ਇਹਨਾਂ ਦਾ ਹੁਣ ਅਸੀਂ ਸਨਮਾਨ ਕੀਤਾ ਹੀ ਸੀਗਾ। ਚਲੋ ਜੀ ਅੱਗੇ।
ਲਓ, ਪਾਲੀ ਚਾਂਗਲੀ ਵਾਲੇ ਦੀ ਪਈ ਹੋਈ ਕਬੱਡੀ ਤੇ ਬਚੀ ਟਰਾਈ ਕਰਦਾ ਪਾਲੀ ਚਾਂਗਲੀ ਵਾਲਾ, ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਬਿੱਲਾ ਮਹਿਲ ਕਲਾਂ ਵਾਲਾ, ਮਹਿਲ ਕਲਾਂ ਵਾਲਾ ਬਿੱਲਾ। ਇੱਕ ਕੰਨੀ ਤੇ ਹਰਵਿੰਦਰ ਹੈ, ਇੱਕ ਕੰਨੀ ਤੇ ਕਹਿੰਦੇ ਨੂਰਸਰ ਦੇ ਗਰਾਊਂਡ ਵਿੱਚ ਬੋਦੀ ਕਰਦੇ ਹੋ, ਇੱਕ ਕੰਨੀ ਤੇ ਕਹਿੰਦੇ ਮਣੀ ਆ, ਨਾਲ ਦੇਖਾਂਗੇ ਖਾਲਸੇ ਵਰਗੇ, ਪੰਮ ਵਰਗੇ। ਹੁਣ ਚਾਂਗਲੀ ਦੀ ਟੀਮ ਦੇ ਚਾਰ ਨੇ। ਆਹ ਕਹਿੰਦੇ ਨੌਜਵਾਨ ਹਰਵਿੰਦਰ, ਗੁਰਪ੍ਰੀਤ ਸੰਗਾਲੀ ਆਸਟ੍ਰੇਲੀਆ, ਪ੍ਰਦੀਪ ਹੋਣਾਂ ਦੀ, ਰਿੰਕੂ ਸਿੱਧੂ ਹੋਣਾਂ ਦੀ, ਅਬਦੁਲ ਹਮੀਦ ਹੋਣਾਂ ਨੇ ਵੱਡੇ ਇਨਾਮ ਸਪਾਂਸਰ ਕੀਤੇ ਨੇ, ਉਹਨਾਂ ਦੀ ਇਹ ਟੀਮ ਖੇਡਦੀ ਆ। ਲਓ ਖੇਡ ਮੈਦਾਨ ਦੇ ਵਿੱਚ ਚਾਂਗਲੀ ਵਾਲੇ ਭਿੰਦਰ ਨੇ ਅੱਜ ਤੋਂ 10-15 ਸਾਲ ਪਹਿਲਾਂ ਚੜ੍ਹਾਈ ਰੱਖੀ ਆ। ਕਦੇ ਵਿੱਕੀ ਦੀ ਗੱਲ, ਕਦੇ ਕਹਿੰਦੇ ਗੱਲਾਂ ਹੋਈਆਂ ਨਿੰਮੇ ਦੀਆਂ। ਆਹ ਖਿਡਾਰੀ ਦਾ ਕਹਿੰਦੇ ਧੂਰੀ ਦੇ ਲਾਗੇ ਕਰਕੇ, ਰਣੀਕਿਆਂ ਦੇ ਲਾਗੇ ਕਰਕੇ ਹਸਨਪੁਰ ਪਿੰਡ ਆ, ਰਮਨ ਸਿੱਧੂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਬਾਜੇ ਖਾਨੇ ਵਾਲਿਆ, ਹੈ ਇਰਾਦਾ, ਹੈ ਇਰਾਦਾ, ਹੈ ਇਰਾਦਾ। ਇੱਕ ਪਾਸੇ ਧੂਰੀ ਦਾ ਇਲਾਕਾ, ਇੱਕ ਪਾਸੇ ਬਾਜਾ ਖਾਨਾ ਆਪਣੇ ਆਪ ਦੇ ਵਿੱਚ ਮਸ਼ਹੂਰ ਹੈ। ਲਓ ਸਾਹਮਣੇ ਪੁਆਇੰਟ ਕਹਿੰਦੇ ਰਮਨ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ।
ਹੈਲੋ, ਇੱਕ ਮਿੰਟ ਜੀ।
ਹਾਂਜੀ।
ਆ ਮਨੀ ਧੂੜ ਜੀ, ਆਹ ਮੁੰਡਿਆਂ ਨੂੰ ਆ ਕੇ ਮਿਲ ਲੈਣ ਜੀ, ਬੁਰਜ ਲਿੱਟਾਂ ਵਾਲਿਆਂ ਨੂੰ। ਪਲੀਜ਼ ਮਨੀ ਧੂੜ ਜੀ, ਇਹਨਾਂ ਨੂੰ ਆ ਕੇ ਮਿਲ ਲੈਣ, ਸਾਡੇ ਵੀਰ ਨੇ। ਬਹੁਤ ਬਹੁਤ ਧੰਨਵਾਦ। ਔਰ ਸਾਡੇ ਵੀਰ ਮੁਹੰਮਦ ਇਰਫਾਨ ਜੀ ਆਸਟ੍ਰੇਲੀਆ ਤੋਂ, ਜਿਨ੍ਹਾਂ ਦਾ ਅੱਜ ਦੇ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ। ਪਰ ਆਹ ਮੁੰਡਾ ਕਹਿੰਦੇ ਹਰਵਿੰਦਰ ਸਿੰਘ ਇਸ ਵੇਲੇ ਕਹਿੰਦੇ ਨੌਜਵਾਨ ਕਰਦਾ ਹੋਇਆ ਟਰਾਈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਆਪਣੀ ਟੀਮ ਦੇ ਲਈ ਜੋੜਦਾ ਆਇਆ ਹੈ। ਆ ਉਹ ਮਨੀ ਧੂੜ ਜੀ ਆ ਯਾਰ, ਬਾਰ-ਬਾਰ ਕਹੀ ਜਾਂਦੇ ਨੇ ਬਾਈ ਤੂੰ ਉਹਨੂੰ ਬੁਲਾ, ਉਹਨੂੰ ਬੁਲਾ। ਲਓ ਸਾਹਮਣੇ ਕਹਿੰਦੇ ਇਸ ਵੇਲੇ ਪਾਲੀ ਕਬੱਡੀ ਪਾ ਰਿਹਾ ਹੈ ਬਾਜੇ ਗਾਡੇ ਵਾਲਾ ਸੰਦੀਪ, ਇੱਕ ਨੰਬਰ ਤਿਆਰੀ ਦੇ ਵਿੱਚ। ਆਹ ਸਾਹਮਣੇ ਕਹਿੰਦੇ ਮਹਿਲ ਕਲਾਂ ਵਾਲਾ, ਆਹ ਬੱਲੇ ਬੱਲੇ ਕਰਵਾਉਂਦਾ ਹੋਇਆ ਇੱਕ ਪਾਸੇ ਪਾਲੀ, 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 ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਲੱਗਦਾ ਹੋਇਆ ਜ਼ੋਰ, ਲਾਵੇ ਜ਼ੋਰ ਥੋੜਾ ਜਿਹਾ ਹੋਰ, ਪਾਲੀ, ਪਾਲੀ। ਇਹ ਕਹਿੰਦੇ ਭਿੰਦਰ ਹੁਣਾਂ ਦੇ ਪਿੰਡ ਦਾ, ਇਹ ਕਹਿੰਦੇ ਚੈਨੇ ਹੁਣਾਂ ਦੇ ਪਿੰਡ ਦਾ, ਇਹ ਕਹਿੰਦੇ ਨਿਰਮਲ ਹੁਣਾਂ ਦੇ ਪਿੰਡ ਦਾ ਖਿਡਾਰੀ ਮੁਹੰਮਦ ਇਰਫਾਨ ਜੀ ਆਸਟ੍ਰੇਲੀਆ ਤੋਂ, ਜਿਨ੍ਹਾਂ ਦਾ ਅੱਜ ਦੇ ਮੇਲੇ ਲਈ ਬਹੁਤ ਵੱਡਾ ਯੋਗਦਾਨ ਹੈ। ਮੁਹੰਮਦ ਇਰਫਾਨ ਜੀ ਆਸਟ੍ਰੇਲੀਆ ਤੋਂ ਕਹਿੰਦੇ ਬਹੁਤ ਵੱਡਾ ਯੋਗਦਾਨ ਹੈ। ਅਸੀਂ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ। ਪਰ ਉਧਰ ਕਹਿੰਦੇ ਕੌਡੀ ਤੇ ਕੌਡੀ ਪੈਂਦੀ ਹੈ, ਪਰਮ ਤਿਆਰ ਹੈ। ਆਹ ਮੁੰਡਾ ਮਨੀ ਕਹਿੰਦੇ ਚਾਂਗਲੀ ਦੀ ਧਰਤੀ ਦਾ ਇਸ ਵੇਲੇ ਟਰਾਈ ਤੇ ਕਰ ਰਿਹਾ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਹੈ। ਅਗਲੀ ਕਬੱਡੀ ਹਸਨਪੁਰੀਆ ਰਮਨਾ ਕਹਿੰਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਧਿਆ ਹੋਇਆ ਹੈ। ਕ੍ਰਿਸ਼ਨ ਜੀ ਕਰਿਓ ਗੱਲ, ਰਮਨਾ ਕਹਿੰਦੇ ਧੂਰੀ ਦੇ ਏਰੀਏ ਦਾ, ਆਹ ਕਹਿੰਦੇ ਮੁੰਡਾ ਹਸਨਪੁਰੀਆ ਕਬੱਡੀ ਪਾ ਰਿਹਾ ਹੈ।
ਆਓ ਰੇਡ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਪਰ ਦੇਖਾਂਗੇ ਰਮਨ ਸਿੱਧੂ, ਅਸਰੇ ਸਿੱਧੂ ਦਾ, ਮੌਂਟੀ ਸੰਧੂ ਦਾ ਚਹੇਤਾ ਐਨ ਮੱਖਣ ਰਣੀਕੇ ਵਾਲਾ ਅਮਰੀਕਾ ਤੋਂ ਮਾਣ ਕਰਦਾ ਹੈ। ਗੋਗੀ ਬੇਨੜੇ ਹੋਣਾਂ ਦਾ, ਸੁਖੇ ਸਰਪੰਚ ਹੋਣਾਂ ਦਾ ਇਹ ਚਹੇਤਾ ਮੇਰੇ ਵੀਰੋ। ਲਓ ਸਾਹਮਣੇ ਅਲੀ ਮਹਿਲ ਕਲਾਂ ਵਾਲਾ ਕਬੱਡੀ ਪਾ ਰਿਹਾ। ਗੌਰਵ ਚੀਮਿਆਂ ਵਾਲਾ ਵੀ ਪਹੁੰਚ ਚੁੱਕਿਆ। ਅੱਜ ਖਾਸ ਤੌਰ ਤੇ ਦਲੇਰਗੜ੍ਹ ਦਾ ਕਬੱਡੀ ਕੱਪ ਹੈ। ਲੈ ਵੀ ਗੌਰਵ ਚੀਮਾ, ਤੇਰਾ ਧੰਨਵਾਦ ਹੈ। ਪਈ ਹੀ ਕਬੱਡੀ 2 ਜਨਵਰੀ, 2 ਜਨਵਰੀ, 2 ਜਨਵਰੀ ਭੱਜੀ ਆ ਰਹੀ ਹੈ। ਪਵਿੱਤਰ ਸਰਪੰਚ ਲਛਮਣ ਸਰੌਦ ਕਹਿੰਦਾ ਵੀ 2 ਜਨਵਰੀ ਨੂੰ ਅੱਗ ਨਿਕਲੂ ਮਲੇਰਕੋਟਲਾ ਦੇ ਵਿੱਚ। ਗੌਰਵ ਚੀਮੇ ਦਾ ਥਾਰ ਗੱਡੀ ਨਾਲ ਮਾਣ ਸਨਮਾਨ ਹੋਵੇਗਾ NRI ਭਰਾ ਵੱਲੋਂ। ਇਧਰਲੇ ਪਾਸੇ ਅਲੀ ਮਹਿਲ ਕਲਾਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ।
ਅਲੀ ਕਹਿੰਦੇ ਮਹਿਲ ਕਲਾਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆਹ ਕਹਿੰਦੇ ਰਮਨਾ ਕਹਿੰਦੇ ਹਸਨਪੁਰੀਆ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਸਾਡੇ ਵੀਰ ਆਮਿਰ ਸਾਹਿਲ ਜੀ ਆਸਟ੍ਰੇਲੀਆ ਤੋਂ, ਨਾਲ ਸਾਡੇ ਵੀਰ ਰਫੀ ਆਸਟ੍ਰੇਲੀਆ ਤੋਂ ਅੱਜ ਦੇ ਮੇਲੇ ਲਈ ਬਹੁਤ ਵੱਡਾ ਯੋਗਦਾਨ ਪਾ ਰਹੇ ਨੇ। ਸਾਡੇ ਵੀਰ ਰਫੀ ਹੋਣਾਂ ਦਾ, ਆਮਿਰ ਸੁਹੇਲ ਹੋਣਾਂ ਦਾ, ਅਸੀਂ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹਾਂ। ਪਰ ਦੂਜੇ ਪਾਸੇ ਆਹ ਰਮਨਾ, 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 ਪਰ ਦੂਜੇ ਪਾਸੇ ਜਾਫੀ ਕਹਿੰਦੇ ਇਸ ਵੇਲੇ ਕਮਾਲ ਦਾ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਅੰਕ ਦਾ ਵਾਧਾ ਹੁੰਦਾ ਆਇਆ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਵੀ ਮੈਦਾਨ ਵਿੱਚ ਆ ਜਾਣ, ਸਾਡੀ ਬੇਨਤੀ ਹੈ। ਆਓ ਸਾਹਮਣੇ ਕਹਿੰਦੇ ਮੈਦਾਨ ਦੇ ਵਿੱਚ ਕਿ ਭੰਗੜੇ ਵੀ ਪੈਣਗੇ ਤੇ ਢੋਲ ਅੱਜ ਵੱਜੂਗਾ, ਮਿਰਜ਼ੇ ਦੀ ਵੱਖੀ ਵਾਂਗੂ ਕੌਣ ਅੱਜ ਭੱਜੂਗਾ, ਧੂੜ ਉੱਡਦੀ ਹਵਾ ਦੇ ਵਿੱਚ ਰਹਿ ਜੂ। ਆਹ ਮਿੱਤਰਾਂ 'ਚ ਸ਼ਰਤ ਲੱਗੀ, ਕੌਣ ਜਿੱਤ ਕੇ ਕਬੱਡੀ ਕੱਪ ਲੈ ਜੂ।
ਆਓ ਮੁਹੰਮਦ ਸ਼ਕੀਲ ਜੀ ਕਹਿੰਦੇ, ਮੁਹੰਮਦ ਸ਼ਕੀਲ ਜੀ ਕਹਿੰਦੇ ਪ੍ਰਧਾਨ ਸਾਹਿਬ ਅਬਦੁਲ ਹਮੀਦ ਦਾ ਤੇ ਰਿੰਕੂ ਸਿੱਧੂ ਦਾ ਧੰਨਵਾਦ ਕਰ ਦਈਏ ਆਪਾਂ। ਇਧਰ ਅਲੀ, ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ, ਪਲੀਜ਼ ਬਹਿ ਜਾਈਏ। ਮਗਰੋਂ ਦਰਸ਼ਕਾਂ ਦੀ ਆਵਾਜ਼ ਆ ਰਹੀ ਹੈ, ਝਾੜੂ ਵਾਲਿਆ ਬਹਿ ਜਾਈਏ। ਬਹੁਤ ਬਹੁਤ ਧੰਨਵਾਦ। ਲਓ ਖੇਡ ਮੈਦਾਨ ਦੇ ਵਿੱਚ ਜਿਨ੍ਹਾਂ ਦਾ ਕੋਈ ਮੈਚ ਨਹੀਂ ਹਜੇ, ਉਹ ਬੈਠ ਜਾਓ ਜਾਂ ਬਾਅਦ ਵਿੱਚ ਹੀ ਆਇਆ ਕਰੋ।
ਹਾਂ ਸਾਹਮਣੇ ਕਦੇ ਬਾਈ ਜੀ, ਜਿਹੜੇ ਅਗਲੇ ਮੈਚ ਦੇ ਖਿਡਾਰੀ ਨੇ ਉਹ ਕਿਰਪਾ ਕਰਕੇ ਗਰਾਊਂਡ ਤੋਂ ਬਾਹਰ ਹੋ ਕੇ ਆਰਾਮ ਨਾਲ ਵਾਰਮ ਅਪ ਹੋ ਲੈਣ।
ਵਿੱਕੀ
ਆਲੇ ਦੁਆਲੇ ਬਹੁਤ ਜਗ੍ਹਾ ਪਈ ਹੈ। ਆਹ ਕਹਿੰਦੇ ਪਾਲੀ, ਜਿਹੜੇ ਪਿੰਡ ਦੇ ਨਿਰਮਲ ਵਰਗੇ, ਜਿਹੜੇ ਪਿੰਡ ਦੇ ਚੈਨੇ ਵਰਗੇ, ਭਿੰਦਰ ਵਰਗੇ, ਵਿੱਕੀ ਵਰਗੇ ਕਹਿੰਦੇ ਤਕੜੇ ਖਿਡਾਰੀ ਪੈਦਾ ਕੀਤੇ ਆ। ਇਹ ਪਾਲੀ ਆਪਣੀ ਟੀਮ ਦੇ ਲਈ ਗੱਭਰੂ ਅੰਕ ਦਾ ਵਾਧਾ ਕਰਦਾ ਹੈ। ਗੱਭਰੂ ਕਹਿੰਦੇ ਪੁਆਇੰਟ ਦਾ ਵਾਧਾ ਕਰਦਾ ਹੈ। ਹਰਵਿੰਦਰ ਆ ਝੋਟ ਚਾਂਗਲੀ ਵਾਲਿਆ, ਅੱਜ ਕਹਿੰਦੇ ਮੇਲਾ ਬੰਨੇ ਚੰਨੇ ਦਾ, ਨਾਲ ਕਹਿੰਦੇ ਨੌਜਵਾਨ ਮਨਪ੍ਰੀਤ ਮਨੀ ਤਿਆਰ ਹੈ। ਹੁਣ ਕੌਣ ਕਰੂ ਕਮਾਲ? ਕ੍ਰਿਸ਼ਨ ਜੀ ਕਰੇ ਗੱਲ।
ਲਾ ਪਈ ਹੀ ਕਬੱਡੀ ਬਿੱਲੇ ਦੀ ਖੇਡ ਮੈਦਾਨ ਦੇ ਵਿੱਚ। ਮੈਚ ਚੋਟੀ ਦੇ ਹਰਵਿੰਦਰ, ਹਰਵਿੰਦਰ ਕਰਦਾ ਟਰਾਈ।
ਬਾਈ ਜੀ ਇੱਕ ਮਿੰਟ ਜੀ, ਸਾਡੇ ਮਨੀ ਧੂੜਵੀਰ ਨੇ ਲਾਈਵ ਦੇਖ ਕੇ ਆਂਦਾ, ਉਹ ਕਹਿੰਦਾ ਨੰਬਰਾਂ ਦੇ ਆਧਾਰ ਤੇ ਟੀਮ ਬੁਰਜ ਲਿੱਟਾਂ ਦੀ ਜਿੱਤਦੀ ਹੈ ਜੀ। ਬੁਰਜ ਲਿੱਟਾਂ ਦੀ ਟੀਮ ਨੰਬਰਾਂ ਦੇ ਆਧਾਰ ਤੇ ਮਨੀ ਧੂੜ ਜੀ ਕਹਿ ਰਹੇ ਹੈ ਵੀ ਟੀਮ ਜਿਹੜੀ ਉਹ ਜੇਤੂ ਹੈ। ਬਹੁਤ ਬਹੁਤ ਧੰਨਵਾਦ। ਇਹ ਵੀਰੇ ਉਹਨਾਂ ਨੂੰ ਪਲੀਜ਼। ਕਿਹੜੇ ਕ੍ਰਿਸ਼ਨ ਜੀ, ਆ ਤੁਸੀਂ ਵੀ ਇਤਰਾਜ਼ ਬੋਲਿਆ ਸੀਗਾ ਜੀ ਮਹਿਲ ਕਲਾਂ ਦਾ ਬੁਰਜ ਲਿੱਟਾਂ ਤੇ, ਯੋਧਾ ਦਾ ਸੌਰੀ ਬੋਲਿਆ ਸੀਗਾ, ਤਾਂ ਕਲੀਅਰ ਕਰ ਦਿਓ।
ਹਾਂਜੀ ਹਾਂ, ਬੋਲਿਆ ਸੀ।
ਪਰ ਸਾਹਮਣੇ ਕਹਿੰਦੇ ਹੁਣ ਫੈਸਲਾ ਤੁਸੀਂ ਕਰਨਾ, ਹੁਣ ਫੈਸਲਾ ਪ੍ਰਬੰਧਕਾਂ ਦਾ ਹੋਵੇਗਾ ਵੀ ਕਿਹੜੇ ਖਿਡਾਰੀ ਤੋਂ ਕਿਵੇਂ ਕਦੋਂ ਪ੍ਰੂਫ ਪਾਉਣੇ ਆ। ਪਰ ਇਹਦੇ ਕਹਿੰਦੇ ਰਮਨਾ ਹਸਨਪੁਰੀਆ ਕਹਿੰਦੇ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੈ।
ਹਾਂ, ਬੁਰਜ ਲਿੱਟਾਂ ਵਾਲੇ ਪ੍ਰੂਫ ਲੈ ਹੁਣ ਆਪਣੇ ਬਈ, ਬੁਰਜ ਲਿੱਟਾਂ ਵਾਲੇ ਪ੍ਰੂਫ ਹੈ। ਪ੍ਰਬੰਧਕ ਕਮੇਟੀ ਸਾਡੇ ਵੀਰ ਕਹਿ ਰਹੇ ਨੇ 5 ਮਿੰਟ ਦਾ ਸਮਾਂ। ਮਹਿਲ ਕਲਾਂ ਵਾਲਾ ਅਲੀ ਕਬੱਡੀ ਪਾ ਰਿਹਾ ਖੇਡ ਗਰਾਊਂਡ ਦੇ ਵਿੱਚ। ਅਲੀ ਦੀ ਪਈ ਹੀ ਕਬੱਡੀ, ਇਹਦੇ ਵਾਸਤੇ ਮਣੀ ਵਰਗੇ, ਹਰਵਿੰਦਰ ਵਰਗੇ, ਝੋਟ ਵਰਗੇ ਇਹ, ਪਰ ਅਲੀ ਪੁਆਇੰਟ ਦਾ ਵਾਧਾ ਕਰਦਾ ਹੋਇਆ। ਤਾਂ ਵੀ ਗੁਰਲਾਲ ਪਾ ਕਬੱਡੀ, ਪਾ ਕਬੱਡੀ। ਇਹ ਗੁਰਲਾਲ ਆ ਕਹਿੰਦੇ ਚਾਂਗਲੀ ਵਾਲਾ ਮੇਰੇ ਵੀਰੋ, ਕਬੱਡੀ ਪਾਉਣ ਦੇ ਲਈ ਵਧਿਆ। ਇੱਕ ਨਹੀਂ ਤੇ ਬਚੀ ਆ, ਨਾਲ ਨਿੱਕੋ ਆ, ਨਾਲ ਕਹਿੰਦੇ ਮੀਨਾ ਜਖੇਪਲ, ਨਾਲ ਸੰਦੀਪ ਬਾਝਾ ਖਾਨਾ। ਆਹ ਜਾਫਰਾਂ ਦੀ ਵੀ ਚਰਚਾ ਪੰਜਾਬ ਦੇ ਵੱਡੇ ਮੇਲਿਆਂ ਦੇ ਉੱਤੇ, ਪੰਜਾਬ ਦੇ ਵੱਡੇ ਮੇਲਿਆਂ ਦੇ ਉੱਤੇ ਆਹ ਜਾਫਰਾਂ ਦੀ ਕਹਿੰਦੇ ਚਰਚਾ। ਲਓ ਖੇਡ ਮੈਦਾਨ ਦੇ ਵਿੱਚ ਇਹ ਸੰਦੀਪ, ਸੰਤ ਤੇ ਦੀਪ ਦਾ ਮੇਲ, ਸੰਤ ਤੇ ਦੀਪ ਦਾ ਮੇਲ, ਪਿੰਡ ਬਾਜਾ ਖਾਨਾ, ਪਿੰਡ ਬਾਜਾ ਖਾਨਾ। ਏ ਏ ਏ ਬੱਲੇ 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 ਬੱਲੇ, ਆ ਜੱਫਾ ਕਿੱਦਾਂ ਲੱਗਿਆ? ਤਾੜੀ ਮਾਰ ਕੇ ਉਸ ਦਰੇਰਗਾ ਵਾਲਿਓ।
ਸਾਹਮਣੇ ਕਹਿੰਦੇ ਬਾਜੇ ਖਾਨੇ ਵਾਲਾ ਬੱਲੇ ਬੱਲੇ ਕਰਵਾ ਗਿਆ, ਆਪਣੀ ਟੀਮ ਦੇ ਲਈ ਇੱਕ ਪੁਆਇੰਟ ਦਾ ਵਾਧਾ ਕਰਦਾ ਹੈ। ਉਹ ਸਾਹਮਣੇ ਕਹਿੰਦੇ ਝੋਟ ਤਿਆਰ ਹੈ, ਹਰਵਿੰਦਰ ਤਿਆਰ ਹੈ, ਮਨੀ ਤਿਆਰ ਹੈ, ਪਰਮ ਘਨੌਰੀ ਵਾਲਾ ਬਿਲਕੁਲ ਤਿਆਰੀ ਦੇ ਵਿੱਚ ਹੈ। ਹੁਣ ਚੌ ਜੱਫੇ ਤੇ ਬੋਲੇ ਹਟਾਵਾ, ਠੱਲ ਕੌਣ ਪਾਵੇਗਾ? ਔਖੇ ਰੋਕਣੇ ਤੂਫਾਨ ਹਨੇਰੀਆ, ਔਖੇ ਰੋਕਣੇ ਖਿਡਾਰੀ ਸਾਨ੍ਹਾਂ ਵਰਗੇ। ਮਨਪ੍ਰੀਤ ਮਨੀ, ਆਹ ਮੁੰਡਾ ਵੀ ਕਹਿੰਦੇ ਵਧੀਆ ਜਾਫੀ ਸਾਡੀ ਮਾਂ ਖੇਡ ਕਬੱਡੀ ਦਾ ਮਨੀ, ਇਸ ਵੇਲੇ ਚਾਂਗਲੀ ਦੀ ਧਰਤੀ ਦਾ ਨੌਜਵਾਨ ਟਰਾਈ ਤੇ ਕਰ ਰਿਹਾ ਹੈ, ਪਰ ਪੁਆਇੰਟ ਕਹਿੰਦੇ ਰੇਡਰ ਦੇ ਵਾਸਤੇ ਅੰਕ ਦਾ ਵਾਧਾ ਹੁੰਦਾ ਹੋਇਆ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਕਿਰਪਾ ਕਰਕੇ ਵਾਰੇ ਮਾਰਨਾ ਪਹੁੰਚ ਜਾਣ, ਸਾਡੀ ਬੇਨਤੀ ਹੈ ਜੀ। ਸਾਡੇ ਸਾਰੇ ਸਤਿਕਾਰਯੋਗ ਵੀਰ ਨੇ। ਰਮਨੀਆ ਫਿਰ ਪਾ ਅਗਲੀ ਕਬੱਡੀ। ਲਓ ਸਾਹਮਣੇ ਕਹਿੰਦੇ ਰਮਨਾ ਇਸ ਵੇਲੇ ਹਸਨਪੁਰੀਆ, ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਬਾਈ ਦਿਲਵਰ ਝਨੇਰ ਹੋਣਾਂ ਦਾ, ਆਦਮ ਵਾਲੀਏ ਸਨੀ ਹੋਣਾਂ ਦਾ, ਨਾਲ ਕਹਿੰਦੇ ਜੱਗੀ ਝਨੇਰ ਹੋਣਾਂ ਦਾ, ਧੂੜ ਵਾਲੇ ਮਨੀ ਹੋਣਾਂ ਦਾ, ਸਾਰੇ ਅਫੀਸ਼ੀਅਲਾਂ ਦਾ ਬਹੁਤ ਬਹੁਤ ਧੰਨਵਾਦ। ਇੱਧਰ ਕਹਿੰਦੇ ਰਮਨੇ ਦੀ ਪਈ ਕਬੱਡੀ ਦੇ ਉੱਪਰ ਨਿੱਕੋ ਤਿਆਰ ਹੈ, ਮੀਨਾ ਤਿਆਰ ਹੈ। ਆਹ ਕਹਿੰਦੇ ਨੌਜਵਾਨ ਮੀਨਾ ਇਸ ਵੇਲੇ ਕਰਵਾਊ ਬੱਲੇ ਬੱਲੇ ਜਾਂ ਫਿਰ ਨਹੀਂ ਮੇਰੇ ਮਿੱਤਰੋ। ਆਹ ਸਾਹਮਣੇ ਕਹਿੰਦੇ ਰਮਨਾ, ਰਮਨਾ, ਰਮਨਾ ਬੜਾ ਤੇਜ਼ ਹੈ।
ਇਹ ਬਾਹਲਾ ਤੇਜ਼ ਆ ਮੀਣਾ ਜਖੇਪਲ ਵਾਲਾ। ਕੱਲ ਨਾਭੇ ਦੇ ਵਿੱਚ ਵੀ ਐ ਪੁੱਠੇ ਕਰੇ ਨੇ, ਨਾਭੇ ਦੇ ਵਿੱਚ ਵੀ ਐ ਹੀ ਪੁੱਠੇ ਕੀਤੇ ਨੇ ਵੱਡੇ ਵੱਡੇ ਸਟਾਰ ਖੇਡ ਕਬੱਡੀ ਦੇ। ਲਾ ਅਗਲੀ ਕਬੱਡੀ ਕਹਿੰਦੇ ਬਿੱਲਾ ਪਾ ਰਿਹਾ, ਬਿੱਲਾ ਪਾ ਰਿਹਾ ਹਰਵਿੰਦਰ। ਲੈ ਵੀ ਬਣੀ ਦੇਖੀ ਜਾਂਦੀ ਆ ਪੰਮ ਮੈਚ ਚੋਟੀ ਦਾ ਮੱਥਾ ਗਮਾਨ ਮੱਥਾ। ਇਹ ਬੱਲੇ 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 ਬੱਲੇ। ਇਧਰਲੇ ਪਾਸੇ ਬਿੱਲਾ ਮਹਿਲ ਕਲਾਂ ਵਾਲਾ ਪੁਆਇੰਟ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਕਬੱਡੀ ਹੁਣ ਕਾਨ ਪਾਵੇਗਾ ਰਮਨ ਸਿੱਧੂ ਚੱਲ ਕੇ ਨਾ ਜਾਂ ਫਿਰ ਪਾਲੀ, ਪਾਲੀ, ਪਾਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ।
ਉਧਰ ਕਹਿੰਦੇ ਪਾਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਸਾਡੇ ਵੀਰ ਪ੍ਰਦੀਪ ਚਾਂਗਲੀ ਹੋਣੀ, ਰਿੰਕੂ ਸਿੱਧੂ ਹੋਣੀ ਆਸਟ੍ਰੇਲੀਆ ਤੋਂ, ਗੁਰਪ੍ਰੀਤ ਸੰਗਾਲੀ ਹੋਣੀ, ਆਹ ਕਹਿੰਦੇ ਚਾਂਗਲੀ ਦੀ ਟੀਮ ਸਪਾਂਸਰ ਕੀਤੀ ਹੋਈ ਹੈ। ਸਾਡੇ ਵੀਰਾਂ ਦਾ ਕਹਿੰਦੇ ਵਿਸ਼ੇਸ਼ ਤੌਰ ਤੇ ਧੰਨਵਾਦ। ਪਰ ਪਾਲੀ ਕਹਿੰਦੇ ਆਪਣੀ ਟੀਮ ਦੇ ਲਈ ਅੰਕ ਦਾ ਵਾਧਾ ਕਰਦਾ ਹੈ। ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਚੱਲ ਰਹੇ ਮੈਚ ਦੇ ਵਿੱਚੋਂ ਟੀਮ ਚਾਂਗਲੀ ਵੀ ਜੇਤੂ ਰਹੀ ਹੈ।
ਹੈਲੋ, ਇਸ ਦੇ ਨਾਲ ਹੀ ਮੈਂ ਦੂਜੀ ਲਿਸਟ ਫੇਰ ਪੜ੍ਹ ਰਿਹਾ ਜਿਨ੍ਹਾਂ ਦਾ ਅਸੀਂ ਮਾਨਯੋਗ ਸ਼ਖਸੀਅਤ ਦਾ ਕਲੱਬ ਵੱਲੋਂ ਸਨਮਾਨ ਕਰਨਾ, ਉਹ ਸਟੇਜ ਦੇ ਨੇੜੇ ਹੀ ਰਹਿਣ। ਸਾਦੀ ਮੁਹੰਮਦ ਇਰਸ਼ਾਦ ਬਰਾਦਰ ਚਿਕਨ ਪੁਆਇੰਟ ਤੇ ਗਿੰਨਾ ਅਸ਼ਰਫ, ਸ਼ਹਿਬਾਜ਼ ਖਾਨ ਡੈਰੀ ਵਾਲਾ, ਮੁਸਤਫਾ ਹਲਵਾਈ ਜਿਹਨੂੰ ਅਸੀਂ ਮੁਸਤਫੂ ਵੀ ਕਹਿ ਦਿੰਦੇ ਹਾਂ, ਮੁਹੰਮਦ ਸਲਾਮਦੀਨ ਲਾਲੀ ਤੇ ਮੁਹੰਮਦ ਰਮਜ਼ਾਨ, ਮੁਹੰਮਦ ਸਤਾਰ, ਅੰਬੂ ਜਾਨੀ ਘੁਮਿਆਰ ਦਾ ਮੁੰਡਾ, ਦਿਲਬਰ ਖਾਂ ਕਾਲਾ ਪੰਚ, ਡਾਕਟਰ ਅਕਬਰ ਮੁਹੰਮਦ ਰਮਜ਼ਾਨ ਦਾ, ਆਤੀ ਸ਼ੈਂਪੂ ਚੱਕੀ ਵਾਲਾ ਹਰਵਿੰਦਰ ਸਿੰਘ, ਮਾਲਵਾ ਘਰਾਟ ਵਾਲੇ ਹਰਵਿੰਦਰ ਸਿੰਘ ਜੀ, ਮੁਹੰਮਦ ਸ਼ਾਹਿਦ, ਅਰਸ਼ਦ ਫੌਜੀ, ਮੁਹੰਮਦ ਮਜੀਦ ਪੰਚ, ਸਰਦਾਰ ਸੁਚੇਤ ਸਿੰਘ, ਹਰਦੀਪ ਸਿੰਘ ਜੀ ਪੈਸਟੀਸਾਈਡ ਵਾਲੇ ਜਿਹੜੇ ਰਾਣੂ ਪੈਸਟੀਸਾਈਡ ਆਪਣੇ, ਤੇ ਭੋਪ ਖਲੀਲ, ਸਿਮਰਜੀਤ ਸਿੰਘ ਮੋਰ, ਮਾਸਟਰ ਬਲਕਾਰ ਸਿੰਘ ਜੀ।
ਹੈਲੋ।
ਇਸ ਦੇ ਨਾਲ ਹੀ।